ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਖੁਸ਼ੀਆਂ ਬਖਸ਼ਣ। ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਸੋਇਆਬੀਨ ਵੜੀਆਂ। ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਸੌਰੀ, ਤੁਹਾਡਾ ਸਵਾਗਤ ਹੈ ਆਪਣੇ ਪੰਜਾਬੀ ਕਿਚਨ ਵਿੱਚ, ਜੀ ਆਇਆਂ ਨੂੰ। ਠੀਕ ਹੈ, ਇੱਧਰ ਆਪਾਂ ਨੇ ਪਾਣੀ ਪਹਿਲਾਂ ਉਬਾਲ ਲਿਆ ਸੀਗਾ। ਠੀਕ ਹੈ, ਪਾਣੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਉਬਾਲ ਲਿਆ ਅਤੇ ਇੱਧਰ ਆਪਾਂ ਨੇ ਇੱਕ ਕੌਲੀ ਲੈ ਲਈ ਸੋਇਆਬੀਨ ਵੜੀਆਂ ਦੀ ਅਤੇ ਪਾਣੀ ਦੇ ਵਿੱਚ ਨਮਕ ਪਾ ਲਿਆ ਸੀਗਾ। ਅਤੇ ਇਹ ਉਬਾਲ ਕੇ ਪਾਣੀ ਦੇ ਵਿੱਚ ਮੈਂ ਤਾਂ ਉਬਾਲੀਆਂ ਕਿਉਂਕਿ ਆਪਾਂ ਜਦੋਂ ਚੀਜ਼ ਲਿਆਉਂਦੇ ਉੱਥੇ ਹੱਥ ਹੁੱਥ ਲੱਗੇ ਹੁੰਦੇ ਹੈ ਨਾ, ਅਤੇ ਪਤਾ ਨਹੀਂ ਕਿਵੇਂ ਕਿਵੇਂ, ਅਤੇ ਬੈਟਰ ਕਿ ਜੇ ਆਪਾਂ ਇਹਨਾਂ ਨੂੰ ਗਰਮ ਪਾਣੀ 'ਚ ਉਬਾਲ ਕੇ ਅਤੇ ਬਣਾਵਾਂਗੇ ਤਾਂ ਬਹੁਤ ਚੰਗੀ ਗੱਲ ਆ, ਆਪਣੀ ਸਿਹਤ ਲਈ ਲਾਭਦਾਇਕ ਹੋਵੇਗੀ, ਹਾਨੀ ਹਾਨੀ ਲਾਇਕ ਨਹੀਂ ਹੋਊਗੀ, ਮੀਨਜ਼ ਵੀ ਨੁਕਸਾਨ ਨਹੀਂ ਦਊਗੀ, ਲਾਭ ਲਾਭ ਦਊਗੀ ਜੇ ਕੋਈ ਆਪਾਂ ਚੀਜ਼ ਉਬਾਲ ਕੇ ਬਣਾਉਣੀ। ਅਤੇ ਆਪਾਂ ਇਹਨੂੰ ਹੁਣ ਕਰ ਦੇਵਾਂਗੇ ਕਵਰ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਕੇ ਅਤੇ ਹੁਣ ਆਪਾਂ ਇਹਦਾ ਪਾਣੀ ਕੱਢ ਦਿੱਤਾ ਸੀ, ਨਿਚੋੜਤਾ ਸੀ, ਥੋੜ੍ਹਾ ਜਿਹਾ ਮੈਂ ਉੱਪਰ ਠੰਡਾ ਪਾਣੀ ਵੀ ਪਾ ਦਿੱਤਾ ਸੀਗਾ। ਅਤੇ ਇੱਧਰ ਆਪਾਂ ਲਵਾਂਗੇ ਬੇਸਣ। ਤੁਸੀਂ ਸੋਚੋਗੇ ਬੇਸਣ ਦਾ ਕੀ ਕਰਨਾ, ਉਹ ਆਪਾਂ ਅੱਗੇ ਦੇਖਦੇ। ਇੱਧਰ ਆਪਾਂ ਬੇਸਣ ਲੈ ਲਾਂਗੇ, ਜੇ ਆਪਾਂ ਨੂੰ ਘੱਟ ਲੱਗੂਗਾ ਆਪਾਂ ਦੁਬਾਰਾ ਫਿਰ ਪਾ ਲਵਾਂਗੇ। ਅਤੇ ਇੱਧਰ ਮੈਂ ਲਸਣ, ਅਦਰਕ ਅਤੇ ਹਰੀਆਂ ਮਿਰਚਾਂ ਦੋ ਚੌਪ ਕਰ ਲਈਆਂ ਸੀਗੀਆਂ, ਦਰਦਰੀਆਂ ਜਿਹੀਆਂ ਉਹਦੇ 'ਚ ਚੌਪਰ 'ਚ। ਅਤੇ ਹੁਣ ਆਪਾਂ ਥੋ ਇਹਨੂੰ ਚੰਗੀ ਤਰ੍ਹਾਂ ਚਮਚ ਨਾਲ ਉਹ ਕਰ ਲਿਆ, ਕਿਉਂਕਿ ਹਰੀ ਮਿਰਚ ਹੈ ਨਾ, ਹਰੀ ਮਿਰਚ ਕੌੜੀ ਬਹੁਤ ਹੈ ਇਹ, ਅਤੇ ਤਾਂ ਕਰਕੇ। ਅਤੇ ਅਗਰ ਤੁਸੀਂ ਮੇਰੀ ਰਿਕੁਐਸਟ ਹੈ, ਤੁਸੀਂ ਮੇਰੇ ਚੈਨਲ 'ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਅਤੇ ਇੱਧਰ ਆਪਾਂ ਇਹਦੇ ਲਈ ਮਸਾਲੇ ਲਿਆ, ਮਸਾਲਾ ਲਿਆ, ਹਲਦੀ ਲਈ ਅਤੇ ਨਮਕ ਲਿਆ। ਅੱਜ ਨਾ ਤਬੀਅਤ ਨਹੀਂ ਠੀਕ ਥੋੜ੍ਹੀ ਜਿਹੀ, ਅਤੇ ਮੈਂ ਨਾ ਉਹ ਨਾਲ ਪਾ ਲਿਆ ਹੁਣ ਦਹੀਂ, ਅਤੇ ਆਪਾਂ ਇਹਨੂੰ ਕਰਾਂਗੇ ਮਿਕਸ। ਠੀਕ ਹੈ, ਮਿਕਸ ਕਰਕੇ ਅਤੇ ਫਿਰ ਆਪਾਂ ਅੱਗੇ ਚੱਲਦੇ, ਅੱਗੇ ਕੀ ਕਿਵੇਂ ਕਿਵੇਂ ਨਹੀਂ। ਵੀਡੀਓ ਚੰਗੀ ਲੱਗਦੀ ਹੁੰਦੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you so ਮੱਚ। ਅੱਜ ਮੇਰੇ ਸਬਸਕ੍ਰਾਈਬਰ ਅੱਠ ਸੌ ਸਮਥਿੰਗ ਹੋ ਗਏ, ਅੱਠ ਸੌ ਅਤੇ ਪਤਾ ਨਹੀਂ ਸੱਠ ਕਿ ਪੈਂਹਠ ਹੋ ਗਏ, ਦੇਖੇ ਨਹੀਂ ਮੈਂ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਮੈਨੂੰ ਬੇਸਣ ਘੱਟ ਲੱਗਦਾ, ਆਪਾਂ ਬੇਸਣ ਹੋਰ ਥੋੜ੍ਹਾ ਜਿਹਾ ਪਾਵਾਂਗੇ। ਅਤੇ ਇਹ ਸਬਜ਼ੀ ਬਹੁਤ ਹੀ ਸਵਾਦ ਬਣਦੀ ਆ ਅਤੇ ਬਹੁਤ ਹੀ ਚੰਗੀ ਹੁੰਦੀ ਸੋਇਆਬੀਨ ਵੜੀਆਂ, ਕਿਉਂਕਿ non veg ਖਾਣ ਵਾਲੇ ਤਾਂ ਸਾਰਾ ਕੁਛ ਹੀ ਖਾ ਲੈਂਦੇ, ਵੈਜੀਟੇਰੀਅਨ ਜਿਹੜੇ ਮੇਰੇ ਤੇਰੇ ਵਰਗੇ ਹੁੰਦੇ ਉਹਨਾਂ ਨੂੰ ਬਹੁਤ ਪ੍ਰੋਬਲਮ ਹੁੰਦੀ ਹੈ ਨਾ।
ਅਤੇ ਫਿਰ ਆਪਾਂ ਨੂੰ ਤਾਂ ਇਹੋ ਜਿਹੇ ਕੁਛ ਖਾ ਕੇ ਅਤੇ ਆਪਦਾ ਟਾਈਮ ਪਾਸ ਕਰਨਾ ਪੈਂਦਾ, ਕਿਉਂਕਿ ਰੁੱਖੀ ਮਿੱਸੀ ਵਾਹਿਗੁਰੂ ਸਭ ਨੂੰ ਦੇਵੇ, ਮੇਰਾ ਸਤਿਗੁਰ ਸੱਚੇ ਪਾਤਸ਼ਾਹ। ਅਤੇ ਸਭ ਨੂੰ ਤਹਿ ਦਿਲ ਤੋਂ ਧੰਨਵਾਦ, thank you so ਮੱਚ ਇੰਨੀ ਸਪੋਰਟ ਕਰਨ ਵਾਸਤੇ। ਅਤੇ ਇੱਧਰ ਆਪਾਂ ਨੇ ਕੈਨ ਪੈ ਕੜਾਹੀ ਲੈ ਲਈ ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਤੇਲ। ਤੇਲ ਆਪਾਂ ਹਿਸਾਬ ਦਾ ਹੀ ਪਾਵਾਂਗੇ ਜਿੰਨਾ ਕੋਈ ਇਹਦੇ ਲਈ ਯੂਸ ਹੋ ਸਕੇ, ਇਸ ਤੋਂ ਵੱਧ ਨਹੀਂ। ਅਤੇ ਹੁਣ ਆਪਾਂ ਤੇਲ ਗਰਮ ਹੋਊਗਾ ਅਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਦੇਖੋ ਤੁਸੀਂ, ਤੇਲ ਦਾ ਕਲਰ ਜਿਹੜਾ ਚੇਂਜ ਹੋ ਗਿਆ ਅਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਦੇ। Thank you so ਮੱਚ ਉਹਨਾਂ ਭੈਣਾਂ ਦਾ ਵੀ ਜਿਹਨੇ ਜਿਹੜੀਆਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਲਾਈਕ ਕਰਦੀਆਂ ਹੈ ਨਾ, ਅਤੇ ਆਪਣੀ ਵੀਡੀਓ ਪੂਰੀ ਵਾਚ ਕਰਦੀਆਂ। ਅਤੇ thank you ਭੈਣੇ ਸੋ ਮੱਚ ਤੁਹਾਡਾ। ਅਤੇ ਤੇਲ ਨਾ ਜਦੋਂ ਜਮਾਂ ਸੜ ਜਾਂਦਾ, ਪਾਣੀ ਵਰਗਾ ਬਣ ਜਾਂਦਾ, ਕਿਉਂਕਿ ਜੇ ਕੱਚਾ ਜਿਹਾ ਰਹਿ ਜੇ ਨਾ, ਸਮੈਲ ਆਉਣ ਲੱਗ ਜਾਂਦੀ। ਆਪਾਂ ਹੁਣ ਸਾਰੀਆਂ ਇਹ ਸੋਇਆਬੀਨ ਆਪਾਂ ਜਿਹੜੀ ਸਾਰੀ ਆਪਾਂ ਫਰਾਈ ਕਰ ਲੈਂਦੇ, ਠੀਕ ਹੈ। ਮੈਂ ਤਾਂ ਹੱਥ ਨਾਲ ਹੀ ਕੰਮ ਭਾਈ ਚਲਾਉਂਦੀ ਹਾਂ, ਕਿਉਂਕਿ ਚਮਚ ਨਾਲ ਤਾਂ ਹੌਲੀ ਹੌਲੀ, ਕਿਉਂਕਿ ਉਹ ਤਾਂ ਆਪਾਂ ਜਿਵੇਂ ਵੀ ਆਪਾਂ ਨੂੰ ਵਿਊ ਉਹ ਹੁੰਦਾ ਵੀ ਆਪਣ ਆਪਾਂ ਚੰਗੇ ਲੱਗਦੇ, ਸੋਹਣੇ ਲੱਗਦੇ, ਕਿਉਂਕਿ ਵੀ ਜੱ ਜੱਟਾਂ ਦਾ ਜਟੌੜਾ ਕੰਮ ਆ। ਅਤੇ ਆਪਾਂ ਤਾਂ ਸਿੱਧੀ ਗੱਲ ਕਰਦੇ ਹਾਂ, ਪੜ੍ਹੇ ਲਿਖੇ ਵੀ ਹਾਂ, ਫੋਰਨ ਵੀ ਰਹਿੰਦੇ ਹਾਂ, ਫਿਰ ਵੀ ਆਪਣਾ ਕੰਮ ਤਾਂ ਇਹੀ ਹੈ ਪਿੰਡਵਾਂ ਵਾਲਾ ਅਤੇ ਸਿੱਧਾ ਜਿਹਾ, ਠੀਕ ਹੈ। ਅਤੇ ਇਹ ਦੇਖੋ ਤੁਸੀਂ, ਆਪਾਂ ਹੁਣ ਵੜੀਆਂ ਸਾਰੀਆਂ ਹੀ ਉਹ ਕਰ ਲਈਆਂ ਗਾ। ਅਤੇ ਮੈਂ ਤਾਂ ਓਨੀ ਕੁ ਹੁਣ ਸਬਜ਼ੀ ਬਣਾਉਂਦੀ ਜਿੰਨੀ ਕੁ ਰਾਤ ਰਾਤ ਉਹ ਹੋ ਜੇ। ਜੇ ਜ਼ਿਆਦਾ ਸਬਜ਼ੀ ਹੁੰਦੀ ਹੈ ਜਦੋਂ ਤਾਂ ਫਿਰ ਸਵੇਰ ਵਾਸਤੇ ਫਿਰ ਥੋੜ੍ਹੀ ਜਿਹੀ ਬਚਦੀ ਹੈਗੀ। ਸਵੇਰ ਨੂੰ ਤਾਂ ਕੁਛ ਗਰਮੀ ਹੈਗੀ, ਨੈਚੁਰਲੀ ਬਣਾਉਣਾ ਹੀ ਪੈਂਦਾ ਹੈ ਨਾ, ਕਿਉਂਕਿ ਗਰਮੀ ਦੇ ਵਿੱਚ ਇੰਨੀ ਬਈ ਤਬਈ ਸਬਜ਼ੀ ਵੀ ਨਹੀਂ ਖਾਧੀ ਜਾਂਦੀ ਗੀ ਹੈ ਨਾ। ਅਤੇ ਅਸੀਂ ਤਾਂ ਥੋੜ੍ਹੀ ਜਿਹੀ ਬਣਾਉਂਦੇ ਹੁੰਦੇ ਹਾਂ, ਜਿਹੜੀ ਸ਼ਾਮ ਸ਼ਾਮ ਅਤੇ ਸਵੇਰੇ ਸਵੇਰੇ ਜਿੰਨੀ ਕੁ ਬਣਾਵੇ ਅਤੇ ਪੂਰੀ ਆ ਜਾਵੇ ਹੈ ਨਾ। ਅਤੇ ਇੱਧਰ ਆਪਾਂ ਹੁਣ ਇਹ ਸਾਰੀਆਂ ਫਰਾਈ ਹੋਣ ਵਾਸਤੇ ਰੱਖ ਦਿੰਦੇ। ਅਤੇ ਇਹ ਜਮਾਂ ਵੀ ਥੱਲੇ ਨਹੀਂ ਜੁੜਦੀਆਂ। ਕਈ ਕਈ ਇੰਝ ਆਪਾਂ ਸਬਜ਼ੀ ਬਣਾਉਂਦੇ ਹਾਂ ਅਤੇ ਫਰਾਈ ਕਰਦੇ ਹਾਂ ਕੋਈ ਚੀਜ਼ ਵੀ ਅਤੇ ਜੁੜਨ ਲੱਗ ਜਾਂਦੀ ਹੈ ਨਾ, ਇਹ ਨਹੀਂ ਜੁੜਦੀ ਗੀ, ਠੀਕ ਹੈ। ਅਤੇ ਇਹ ਇਸੇ ਤਰ੍ਹਾਂ ਹੀ ਆਪਾਂ ਬੇਸਣ ਜਿਹਾ ਸਾਰਾ ਹੀ ਹੂੰਝ ਹੂੰਝ ਕੂਚ ਕੇ ਸਾਰਾ ਕੂਚਾ ਮੂਚਾ ਕਰਕੇ ਵਿੱਚ ਹੀ ਪਾ ਦਿੱਤਾ। ਅਤੇ ਇੱਧਰ ਆਪਾਂ ਹੁਣ ਇਹਦੀ ਵੇਟ ਕਰਦੇ, ਨਾ ਜ਼ਿਆਦਾ ਤੇਜ਼ ਆਪਾਂ ਗੈਸ ਕੀਤਾ, ਨਾ ਜ਼ਿਆਦਾ ਉਹ ਕੀਤਾ। ਅਤੇ ਇੱਕ ਗੁਲਾਬ ਜਾਮਨਾਂ ਦੀ ਰੈਸਪੀ ਵਾਸਤੇ ਕਿਸੇ ਨੇ ਮੈਸੇਜ ਕੀਤਾ ਸੀ, ਸੋਰੀ ਮੈਂ ਇੱਕ ਦੋ ਦਿਨਾਂ ਤੱਕ ਹੀ ਉਹ ਟਰਾਈ। ਕਿਸੇ ਨੇ ਸੂਜੀ ਦੇ ਅਤੇ ਸੋ ਮਿਲਕ ਪਾਊਡਰ ਦੇ ਗੁਲਾਬ ਜਾਮਨ ਪੁੱਛੇ ਸੀਗੇ, ਅਤੇ ਉਹ ਆਪਾਂ ਫਿਰ ਇੱਕ ਦੋ ਦਿਨਾਂ 'ਤੇ ਕੀ ਪਾਵਾਂਗੇ, ਕਿਉਂਕਿ ਅਸੀਂ ਬਿਜੀ ਸੀਗੇ, ਅਸੀਂ ਕੱਪੜੇ ਸਟਿਚ ਕਰਦੀਆਂ ਸੀਗੀਆਂ, ਕਿਉਂਕਿ ਉਹ ਵੀ ਜ਼ਰੂਰੀ ਹੈ ਨਾ ਕੰਮ ਆਗਾ ਫਿਰ ਉਹ ਵੀ। ਅਤੇ ਹੁਣ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਕਰਕੇ ਗੋਲਡਨ ਫਰਾਈ ਕਰਨਾ, ਚੰਗੀ ਤਰ੍ਹਾਂ ਫਰਾਈ ਕਰਾਂਗੇ, ਕਿਉਂਕਿ ਇਹਨਾਂ ਦਾ ਇਹਨਾਂ ਵਿੱਚ ਜਿਹੜਾ ਕੱਚਾ ਟੇਸਟ ਹੋਊਗਾ ਬੇਸਣ ਦਾ ਜਾਂ ਮਸਾਲਿਆਂ ਦਾ ਜਾਂ ਕਾਸੇ ਦਾ ਵੀ ਹੈ ਨਾ, ਅਤੇ ਉਹ ਚੰਗੀ ਤਰ੍ਹਾਂ ਹੋ ਜਾਊਗਾ। ਹੁਣ ਆਪਾਂ ਇੱਧਰ ਆਪਾਂ ਮਸਾਲੇ ਤਿਆਰ ਮਸਾ।
ਇੱਧਰ ਆਪਾਂ ਲਿਆ ਪਿਆਜ਼, ਥੋੜ੍ਹਾ ਜਿਹਾ ਲਸਣ, ਥੋੜ੍ਹਾ ਜਿਹਾ ਅਦਰਕ, ਟਮਾਟਰ ਅਤੇ ਤਿੰਨ ਕੁ ਆਪਾਂ ਹਰੀਆਂ ਮਿਰਚਾਂ ਲਈਆਂ ਨੇ। ਇਹ ਲਾਲ ਹੋ ਗਈਆਂ ਪਈਆਂ ਪਈਆਂ, ਕਿੰਨੇ ਦਿਨ ਹੋ ਗਏ ਲਿਆਂਦੀਆਂ ਨੂੰ ਨਾ, ਤਾਂ ਕਰਕੇ। ਅਤੇ ਇੱਧਰ ਆਪਣੀਆਂ ਵੜੀਆਂ ਜਿਹੜੀਆਂ ਸਾਰੀਆਂ ਉਹ ਹੋ ਗਈਆਂ, ਫਰਾਈ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਠੀਕ ਹੈ, ਮੈਂ ਅੱਜ ਚਾਰਨੀ ਚੂਰਨੀ ਪੂਣੀ ਪਾਣੀ ਵੱਡੀ ਕੁਛ ਨਹੀਂ ਲਈ, ਮੈਂ ਤਾਂ ਐਵੇਂ ਹੀ ਹੱਥ ਨਾਲ ਹੀ ਕੰਮ ਚਲਾਇਆ ਸਾਰਾ। ਅਤੇ ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਘਰੇ ਹੀ ਖਾਣੀ ਆ ਸਬਜ਼ੀ। ਅਤੇ ਉਹ ਸੀ ਕਿਹੜਾ ਔਡਰ ਹੈ ਨਾ, ਔਡਰ ਦਾ ਸਾਰਾ ਥੋੜ੍ਹਾ ਧਿਆ ਧਿਆਨ ਰੱਖਣਾ ਪੈਂਦਾ, ਬਟ ਕੋਈ ਗੱਲ ਨਹੀਂ, ਆਪਾਂ ਆਪਣੇ ਘਰੇ ਖਾਣ ਵਾਸਤੇ ਜਾਂ ਔਡਰ ਹੋਵੇ ਕੁਛ ਵੀ, ਹੈਂਡ ਵਾਸ਼ ਹੋਣੇ ਚਾਹੀਦੇ, ਹੱਥ ਚੰਗੀ ਤਰ੍ਹਾਂ ਧੋਤੇ ਹੋਣੇ ਚਾਹੀਦੇ। ਤੇਲ ਥੋੜ੍ਹਾ ਹੀ ਬਚਿਆ ਗਾ ਅਤੇ ਹੁਣ ਆਪਾਂ ਇਸੇ ਤੇਲ ਵਿੱਚ ਹੀ ਆਪਾਂ ਨੇ ਇੱਕ ਗੰਢਾ ਸਲਾਈਸ ਪਿਆਜ਼ ਕਰ ਲਿਆ ਸੀਗਾ। ਅਤੇ ਇੱਧਰ ਮੈਂ ਪਾਉਂਦੀ ਸਿਨਾਮੋਨ ਲੱਕੜ, ਜਿਵੇਂ ਕਿ ਦਾਲ ਚੀਨੀ ਜਿਹਨੂੰ ਕਹਿ ਦਿੰਦੇ ਆ, ਥੋੜ੍ਹੀ ਜਿਹੀ ਉਹ ਪਾਈ ਹੈਗੀ ਅਤੇ ਥੋੜ੍ਹੇ ਜਿਹੇ ਮੈਂ ਪਾਏ ਕਾਰੀ ਪੱਤੇ ਅਤੇ ਇੱਕ ਪਾਇਆ ਬਾਇਓ ਲੀਫ, ਜਿਹੜਾ ਪੱਤਾ ਜਿਹਾ ਹੁੰਦਾ ਆਪਣਾ ਸਬਜ਼ੀ 'ਚ ਪਾਉਣ ਵਾਲਾ, ਪੁਲਾਓ 'ਚ ਪਾਉਣ ਵਾਲਾ, ਉਹ ਪਾਇਆ ਗਾ। ਅਤੇ ਨਾਲ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਜੀਰਾ, ਠੀਕ ਹੈ। ਅਤੇ ਆਪਾਂ ਉਹ ਹੁਣ ਇਹਨਾਂ ਨੂੰ ਉਹ ਕਰਾਂਗੇ। ਇਹਦੇ ਨਾਲ ਪਹਿਲਾਂ ਆਪਾਂ ਜਿਹੜਾ ਸਲਾਈਸ ਪਿਆਜ਼ ਕੱਟਿਆ ਗਿਆ ਇੱਕ ਉਹ ਪਾ ਦਿੰਦੇ, ਛੋਟਾ ਜਿਹਾ ਪਿਆਜ਼ ਕੱਟਿਆ ਸੀਗਾ। ਅਗਰ ਇਹ ਬੱਚਿਆਂ ਦੀ ਵੀ ਫੇਵਰੇਟ ਆ, ਜੇ ਬੱਚੇ ਸੋਇਆਬੀਨ ਵੜੀਆਂ ਨਹੀਂ ਖਾਂਦੇ ਨਾ, ਤਾਂ ਬੱਚੇ ਮਸਾਲਾ ਮਸਾਲਾ ਖਾ ਲੈਂਦੇ ਹੈ ਨਾ। ਅਤੇ ਜਿਵੇਂ ਕਿ ਬੱਚਿਆਂ ਦੇ ਟਿਫਨ ਵਾਸਤੇ ਪਾਉਣੀਆਂ ਹੋਣ ਤਾਂ ਬਹੁਤ ਵਧੀਆ ਸੁੱਕੀ ਸਬਜ਼ੀ ਹੈਗੀ, ਜਿਹੜੇ ਘਰਾਂ ਵਿੱਚ ਬੱਚੇ ਖਾ ਲੈਂਦੇ ਆ। ਜਿੱਥੇ ਨਹੀਂ ਖਾਂਦੇ ਉੱਥੇ ਤਾਂ ਇੱਧਰ ਆਪਾਂ ਨੇ ਜਿਹੜਾ ਟਮਾਟਰ, ਪਿਆਜ਼ ਸਾਰਾ ਕੁਛ 'ਚ ਉਹ ਕੀਤਾ ਸੀ, ਪੇਸਟ ਬਣਾਇਆ ਸੀ, ਉਹ ਪਾ ਦਿੰਦੇ ਆਪਾਂ ਨਾਲ ਹੁਣ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਫਰਾਈ ਹੋਣ ਤੱਕ ਆਪਾਂ ਆਪਾਂ ਹੁਣ ਇਹਦੀ ਵੇਟ ਕਰਦੇ ਆਂਗੇ। ਥੋੜ੍ਹਾ ਚਿਰ ਇਹ ਭੁੱਜ ਜਾਂਦਾ ਹੈਗਾ। ਦੇਖੋ ਤੁਸੀਂ, ਇਹ ਪੈਨ ਛੱਡਣ ਲੱਗ ਗਿਆ ਵੀ ਜਿਵੇਂ ਤੇਲ ਜਿਹਾ, ਅਤੇ ਥੋੜ੍ਹਾ ਜਿਹਾ ਆਪਾਂ ਨਾਲ ਪਾਣੀ ਪਾ ਦਵਾਂਗੇ ਹੋਰ। ਲਓ ਜੀ, ਇੱਧਰ ਇਹ ਮਸਾਲਾ ਰੈਡੀ ਹੋ ਗਿਆ ਸੀਗਾ। ਪਾਣੀ ਇਹਦਾ ਜਮਾਂ ਹੀ ਸੁੱਕ ਗਿਆ ਸੀ, ਤੇਲ ਠੀਕ ਜਿਹਾ ਹੀ ਪਾ ਰਹਿ ਗਿਆ ਸੀਗਾ ਨਾ। ਜ਼ਿਆਦਾ ਵੀ ਓਇਲੀ ਨਹੀਂ ਖਾਣਾ ਚਾਹੀਦਾ ਗਾ। ਜਿਹੋ ਜਿਹਾ ਆਪਾਂ ਜ਼ਿਆਦਾ ਓਇਲੀ ਖਾਂਦੇ, ਉਵੇਂ ਦੀ ਆਪਾਂ ਨੂੰ ਕਿੰਨੀਆਂ ਤਰ੍ਹਾਂ ਦੀਆਂ ਬਿਮਾਰੀਆਂ, ਬੀ ਪੀ ਵੱਧ ਗਿਆ, ਘੱਟ ਗਿਆ, ਇਹ ਵੋ ਹੈ ਨਾ। ਅਤੇ ਆਪਾਂ ਨੇ ਹੁਣ ਮਸਾਲੇ ਨੋਰਮਲ ਹੀ ਪਾਏ ਆ। ਬਾਅਦ 'ਚ ਆਪਾਂ ਥੋੜ੍ਹਾ ਜਿਹਾ ਦੋ ਮਸਾਲੇ ਪਾਵਾਂਗੇ, ਗਰਮ ਮਸਾਲਾ ਅਤੇ ਮ ਮੇਥੀ ਸੁੱਕੀ। ਅਤੇ ਹੁਣ ਆਪਾਂ ਇਕੱਲੀ ਹਲਦੀ ਅਤੇ ਨਮਕ ਅਤੇ ਇੱਕ ਆਮ ਮਸਾਲਾ ਨੋਰਮਲ ਜਿਹੜਾ ਆਪਾਂ ਪਾਉਂਦੇ ਉਹ ਪਾਇਆ ਗਾ। ਅਤੇ ਕਲਰ ਬਹੁਤ ਸੋਹਣਾ ਗਾ, ਦੇਖੋ ਤੁਸੀਂ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਦੁਬਾਰਾ ਭੁੰਨ ਲਵਾਂਗੇ। ਆਪਾਂ ਇਹਨੂੰ ਭੁੰਨਣ ਤੱਕ ਇਹਦੀ ਵੇਟ ਕਰਦੇ।
ਤੇ ਵੀਡੀਓ ਪੂਰੀ ਵਾਚ ਕਰਿਆ ਕਰੋ ਤੁਸੀਂ, ਠੀਕ ਹੈ। ਤੇ ਇੱਧਰ ਆਪਾਂ ਨੇ ਦੋ ਲਾਲ ਮਿਰਚਾਂ ਪਾ ਦਿੱਤੀਆਂ। ਕਵਰ ਕਰਕੇ ਆਪਾਂ ਇਹਨੂੰ ਪਕਾ ਲਿਆ ਸੀਗਾ। ਦੇਖੋ ਤੁਸੀਂ, ਜਦੋਂ ਇਸ ਤਰ੍ਹਾਂ ਤੇਲ ਪਾਸੇ ਪਾਸੇ ਆਉਣ ਲੱਗ ਜੇ, ਸਮਝ ਲਓ ਮਸਾਲਾ ਪੱਕ ਗਿਆ ਗਾ। ਤੇ ਇੱਧਰ ਆਪਾਂ ਨੇ ਗਰਮ ਮਸਾਲਾ ਮਾੜਾ ਜਿਹਾ ਪਾਇਆ, ਜ਼ਿਆਦਾ ਨਹੀਂ ਪਾਇਆ ਮੈਂ। ਤੇ ਆਪਾਂ ਹੁਣੇ ਵੜੀਆਂ।